ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਹੁਣ ਟਾਈਮ ਹੈ ਜੀ ਗਿਆਰਾਂ ਕੁ ਵੱਜ ਗਏ ਆ। ਆਪਾਂ ਚੱਲੇ ਹਾਂ ਸ਼ਹਿਰ ਮਲੇਰਕੋਟਲੇ ਤੇ ਥੋੜ੍ਹਾ ਜਿਹਾ ਸਮਾਨ ਲੈਣਾ ਉੱਥੋਂ, ਉਹਦੇ ਲਈ ਚੱਲੇ ਹਾਂ। ਤੇ ਤੁਸੀਂ ਵੀਡੀਓ ਤੇ ਬਣੇ ਰਹੋ, ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ ਵੀ ਕੀ ਕੁਛ ਲੈ ਕੇ ਆਉਣਾ ਆਪਾਂ। ਤੇ ਚਲੋ ਜੀ ਹੁਣ ਕੀ ਚੀਜ਼ ਆ ਫੜੀ ਅਰਮਾਨ, ਖੋਲੀ ਆ ਫੜੀ।
ਪਹਿਲਾਂ ਤੁਸੀਂ ਡਾਕਟਰ ਦੇ ਚੱਲੋ।
ਓਏ ਹਾਂ ਸੱਚ, ਪਹਿਲਾਂ ਡਾਕਟਰ ਦੇ ਚੱਲ ਵੜੋ। ਕਿਹੜੇ ਡਾਕਟਰ ਦਿਖਾਓ ਸੀ ਪਹਿਲਾਂ ਇਹ?
ਛੋਟੀ ਵਾਲੀ ਗਲੀ 'ਚ।
ਕਿੰਨਾ ਕੁ ਟਾਈਮ ਲੱਗਦਾ ਉੱਥੇ?
ਟਾਈਮ ਦਾ ਕਿਹੜਾ ਲੱਗਣਾ, ਇਲਾਜ ਵੀ ਉੱਥੇ ਹੀ ਹੈ।
ਹਾਂਜੀ, ਇਸ ਦੁਕਾਨ ਤੋਂ ਖਰੀਦਿਆ ਜੀ ਮੈਂ ਪਰਸ ਤੇ ਇਹ ਮਲੇਰਕੋਟਲਾ ਬੱਸ ਅੱਡੇ ਦੇ ਸਾਹਮਣੇ ਦੁਕਾਨ ਹੈ। ਵੈਸੇ ਇੱਥੇ ਦੋ ਦੁਕਾਨਾਂ ਨੇ ਪਰਸ ਦੀਆਂ, ਪਰ ਜਿਹੜੀ ਇਹ ਦੁਕਾਨ ਆ ਇਹਦਾ ਮੈਂ ਬੋਰਡ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਗੀ। ਤੁਸੀਂ ਵੀਡੀਓ ਨੂੰ ਰੋਕ ਕੇ ਬੋਰਡ ਦੇ ਉੱਤੋਂ ਇਹਨਾਂ ਦਾ ਨਾਮ ਦੁਕਾਨ ਦਾ ਤੇ ਐਡਰੈਸ ਨੋਟ ਕਰ ਸਕਦੇ ਹੋ। ਤੇ ਇਹਨਾਂ ਦੇ ਨਾ ਜਿਹੜੇ ਪਰਸ ਆ, ਇਹਨਾਂ ਕੋਲੇ ਵੈਰਾਈਟੀ ਬਹੁਤ ਜ਼ਿਆਦਾ ਵੈਰਾਈਟੀ ਆ, ਬਹੁਤ ਸੋਹਣੇ ਸੋਹਣੇ ਪਰਸ ਆ। ਤੇ ਜਿਹੜਾ ਮੈਂ ਪਰਸ ਖਰੀਦ ਕੇ ਲੈ ਕੇ ਆਈ ਹਾਂ, ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅੱਗੇ ਦਿਖਾਉਂਗੀ, ਤੇ ਉਹ ਪਰਸ ਨਾ ਮੈਨੂੰ ਇਹ ਲੱਗਿਆ ਸੀ ਵੀ ਦੋ ਹਜ਼ਾਰ ਜਾਂ ਉਸ ਤੋਂ ਉੱਪਰ ਹੋਊਗਾ। ਮੈਂ ਖੁਦ ਹੈਰਾਨ ਹੋਈ ਜਦੋਂ ਉਹਨਾਂ ਨੇ ਰੇਟ ਦੱਸੇ ਤੇ ਉਹਦੇ ਵਿੱਚੋਂ ਵੀ ਇਹਨਾਂ ਨੇ ਲੈਸ ਕੀਤਾ। ਬਹੁਤ ਸੋਹਣੇ ਰੇਟ ਨੇ ਇਹਨਾਂ ਦੀ ਜਿਹੜੀ ਦੁਕਾਨ ਦੇ ਆ। ਤੇ ਜਿਹੜਾ ਇਹ ਪਰਸ ਮੈਂ ਲੈ ਕੇ ਆਂਦਾ, ਮੈਨੂੰ ਇਹ ਤੇਰਾਂ ਸੌ ਰੁਪਏ ਦਾ ਪਰਸ ਪਿਆ ਗਾ, ਠੀਕ ਹੈ ਜੀ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਇਹਨਾਂ ਦੇ ਕੋਲ ਜਾ ਕੇ, ਤੇ ਇਹ ਆਪਣੇ ਆਪ ਹੀ ਥੋੜਾ ਲੈਸ ਕਰ ਦਿੰਦੇ ਨੇ ਤੇ ਵੈਰਾਈਟੀ ਬਹੁਤ ਜ਼ਿਆਦਾ ਸੋਹਣੀ ਹੈ, ਕੁਆਲਿਟੀ ਬਹੁਤ ਵਧੀਆ ਇਹਨਾਂ ਦੇ ਪਰਸਾਂ ਦੀ। ਤੇ ਸਭ ਤੋਂ ਵੱਡੀ ਚੀਜ਼ ਜਿਹੜੀ ਹੈਗੀ ਆ, ਇਹਨਾਂ ਦਾ ਨੇਚਰ ਦੁਕਾਨਦਾਰ ਦਾ ਸਭ ਤੋਂ ਵਧੀਆ ਗਾ। ਬਹੁਤ ਫਰੈਂਡਲੀ ਤੇ ਬਹੁਤ ਪਿਆਰ ਦੇ ਨਾਲ ਇਹ ਚੀਜ਼ ਦਿਖਾਉਂਦੇ ਨੇ, ਬਹੁਤ ਪਿਆਰ ਨਾਲ ਸਮਝਾਉਂਦੇ ਨੇ। ਇੱਥੋਂ ਤੱਕ ਕਿ ਦੇਖੋ ਆਪਾਂ ਬਾਕੀ ਦੁਕਾਨਾਂ ਤੇ ਜਾਂਦੇ ਆ, ਉਹ ਪਰਸ ਦੇ ਦਿੰਦੇ ਆ, ਕਦੇ ਆਪਾਂ ਨੂੰ ਇਹ ਨਹੀਂ ਦੱਸਦੇ ਹਨਾ ਵੀ ਕਿਵੇਂ ਇਹਨੂੰ ਰੱਖਣਾ। ਇਹਨਾਂ ਨੇ ਸਾਰੀ ਹਰ ਇੱਕ ਗੱਲ ਮੈਨੂੰ ਚੰਗੀ ਤਰ੍ਹਾਂ ਸਮਝਾਈ ਵੀ ਕਿਵੇਂ ਇਹਨੂੰ ਰੱਖਣਾ, ਤੁਸੀਂ ਅਲਮਾਰੀ 'ਚ ਇਹਨੂੰ ਕਿਵੇਂ ਰੱਖਣਾ, ਕਿਵੇਂ ਕੇਅਰ ਕਰਨੀ ਆ। ਦੇਖੋ ਕਿੰਨੇ ਪਿਆਰ ਨਾਲ ਇਹ ਚੀਜ਼ ਹਰ ਇੱਕ ਚੀਜ਼ ਸਮਝਾਉਂਦੇ ਨੇ। ਅਗਲਾ ਕਹਿੰਦਾ ਚਲੋ ਅਸੀਂ ਵੇਚਤੀ, ਸਾਨੂੰ ਹਨਾ ਕੀ ਲੈਣ ਦੇਣਾ, ਪਰ ਇਹ ਬਹੁਤ ਵਧੀਆ ਨੇ, ਇਹਨਾਂ ਦਾ ਨੇਚਰ ਬਹੁਤ ਵਧੀਆ। ਤੁਸੀਂ ਇੱਕ ਵਾਰੀ ਮੇਰੇ ਕਹੇ ਤੇ ਨੇ ਦੁਕਾਨ ਤੇ ਜ਼ਰੂਰ ਜਾਇਓ।
ਇਹਨਾਂ ਕੋਲੋਂ ਪਰਸ ਜ਼ਰੂਰ ਲੈ ਕੇ ਦੇਖਿਓ, ਹਨਾ। ਉੱਥੇ ਦੋ ਦੁਕਾਨਾਂ ਨੇ ਤੇ ਇਹਦਾ ਜਿਹੜਾ ਐਡਰੈਸ ਆ ਦੁਕਾਨ ਦਾ, ਉਹ ਵੀਡੀਓ ਦੇ ਵਿੱਚ ਹੀ ਅਸੀਂ ਤੁਹਾਨੂੰ ਬੋਰਡ ਦੀ ਵੀਡੀਓ ਦਿਖਾਵਾਂਗੇ, ਉਹਨੂੰ ਰੋਕ ਕੇ ਤੁਸੀਂ ਐਡਰੈਸ ਨੋਟ ਕਰ ਲਿਓ। ਇਹਨਾਂ ਕੋਲੇ ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਹੈ ਤੁਹਾਨੂੰ, ਛੋਟੀਆਂ ਕਿੱਟਾਂ, ਵੱਡੀ ਕਿੱਟ, ਵੱਡੇ ਪਰਸ ਜਾਂ ਵਧੀਆ ਬ੍ਰਾਂਡ ਦੇ ਮਹਿੰਗੇ ਪਰਸ ਵਗੈਰਾ ਲੈਣੇ ਹੋਣ ਉਹ ਵੀ ਮਿਲ ਜਾਣਗੇ। ਤੇ ਤੁਹਾਨੂੰ ਜਿੱਦਾਂ ਦਾ ਵੀ ਰੇਟ ਦਾ ਪ੍ਰਾਈਸ ਤੇ ਤੁਹਾਨੂੰ ਚਾਹੀਦਾ ਨਾ, ਉਦਾਂ ਦੀ ਤੁਹਾਨੂੰ ਇਹ ਚੀਜ਼ ਦਿਖਾਉਣਗੇ। ਐ ਨਹੀਂ ਹੈਗਾ ਵੀ ਸਾਰੇ ਮਹਿੰਗੇ ਨੇ ਜਾਂ ਸਾਰੇ ਸਸਤੇ ਨੇ। ਤੇ ਪਰ ਜਿਹੜੇ ਇਹਨਾਂ ਦਾ ਜਿਹੜਾ ਮੈਂ ਪਰਸ ਲੈ ਕੇ ਆਂਦਾ, ਉਹ ਮੈਨੂੰ ਪਰਸ ਐ ਲੱਗਦਾ ਸੀ ਵੀ ਦੋ ਹਜ਼ਾਰ ਤੋਂ ਉੱਪਰ ਮਿਲੂਗਾ ਮੈਨੂੰ। ਮੈਂ ਪਹਿਲਾਂ ਹੀ ਗੈਸ ਜਾ ਕੀਤਾ ਸੀ, ਪਰ ਜਦੋਂ ਉਹਨਾਂ ਨੇ ਮੈਨੂੰ ਰੇਟ ਦੱਸਿਆ ਤਾਂ ਮੈਨੂੰ ਖੁਦ ਹੈਰਾਨ ਹੋ ਗਈ ਵੀ ਹੈ ਵੀ ਇਹਦਾ ਇੰਨਾ ਰੇਟ ਆ। ਸੋ ਇਸ ਕਰਕੇ ਤੁਸੀਂ ਇੱਕ ਵਾਰੀ ਮੇਰੇ ਕਹੇ ਤੇ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਵਧੀਆ ਯਾਨੀ ਕਿ ਪਰਸ ਮਿਲਦੇ ਆ।
ਇਹਦਾ ਵੀ ਕੋਈ ਕੇਅਰ ਦਾ ਪ੍ਰੋਬਲਮ ਤਾਂ ਨਹੀਂ, ਕਿੱਦਾਂ ਇਹਨੂੰ ਰੱਖਣਾ?
ਖਤਮ ਹੋਈ ਹੋਣੀ ਹੈ, ਲੈਦਰ ਉਹਦਾ ਘਿਸਣ ਲੱਗ ਜਾਂਦਾ ਦੱਬ ਦੱਬ।
ਇਹ ਐਵੇਂ ਨਾਰਮਲ ਵਿੱਚ ਰੱਖ ਸਕਦੇ ਹਾਂ।
ਯੂਜ਼ ਕਰੀ ਚੱਲਿਆ ਕਰੋ ਜੀ। ਜਦੋਂ ਆਪਾਂ ਨਾ ਕਈ ਵਾਰ ਪੀਸ ਰੱਖ ਦਿੰਦੇ ਆ, ਯੂਜ਼ਿੰਗ ਘੱਟ ਕਰਦੇ ਆ ਜਾਂ ਕਈ ਵਾਰ ਯੂਜ਼ ਨਹੀਂ ਕਰਦੇ, ਫਿਰ ਉਹਦੀ ਬੁਨਿਆਦ ਜੀ ਲੈਦਰ ਦੀ ਘਟਣ ਲੱਗ ਜਾਂਦੀ ਹੈ, ਕੋਰਨਰ ਕਰੈਕ ਹੋਣ ਲੱਗ ਜਾਂਦੇ, ਭੁਰਨ ਲੱਗ ਜਾਂਦੇ।
ਰਾਜੇ, ਉੱਪਰ ਰੇਟ ਲੱਗਿਆ ਹੁੰਦਾ ਆਪਣਾ, ਉੱਪਰ ਲੱਗਿਆ ਹੋਇਆ ਇਹ ਰੇਟ।
ਯੂਜ਼ ਕਰੀ ਚੱਲੋ। ਜਦੋਂ ਮੰਨ ਲਓ ਵੀ ਤੁਹਾਨੂੰ ਚੇਂਜ ਕਰਨਾ ਵੀ ਇੱਕ ਰੱਖ ਤਾਂ ਦੂਜਾ ਰੱਖ ਲਿਆ, ਉਹ ਜਿਵੇਂ ਅਲਮਾਰੀ ਹੁੰਦੀ ਹੈ, ਆਪਣੇ ਹੈਂਗਰ ਤਾਂ ਹੁੰਦੇ ਨੇ ਕੋਟ ਪੈਂਟ ਟੰਗਣ ਵਾਲੇ, ਉਹਦੇ ਵਿੱਚ ਟੰਗ ਲਿਆ ਕਰੋ ਖਾਲੀ ਕਰਕੇ।
ਅਗਰ ਵੀ ਘੱਟ ਕਰ ਵੀ ਲਾਉਂਗਾ ਤੁਹਾਨੂੰ, ਲੈਸ ਜੋ ਦਵਾਂਗੇ ਤਾਂ ਇਹ ਨਹੀਂ ਹੈਗਾ ਵੀ ਲੈਸ ਨਹੀਂ ਕਰਾਂਗੇ।
ਜੇ ਇੱਕ ਅੱਧਾ ਕਾਗਜ਼ ਅਖਬਾਰ ਪਾ ਕੇ ਰੱਖ ਤਾਂ ਨਹੀਂ, ਖਾਲੀ ਕਰਕੇ ਰੱਖੋ। ਕਈ ਵਾਰ ਮੇਕਅਪ ਪਰਫਿਊਮ ਵੀ ਨਾ ਪਾ ਕੇ ਰੱਖਿਆ ਕਰੋ, ਨੋਰਮਲ ਇਦਾਂ ਯੂਜ਼ ਕਰੋ, ਪੈਕ ਕਰਕੇ ਨਾ ਰੱਖੋ ਪੀਸ ਨੂੰ। ਜਦੋਂ ਪੈਕਿੰਗ ਕਰ ਦਿੰਦੇ ਹੋ ਉਦੋਂ ਪੀਸ ਦੀ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ, ਕਿਉਂਕਿ ਹਵਾ ਉਹਦੀ ਬੰਦ ਹੋ ਜਾਂਦੀ ਹੈ ਜੀ, ਉਹ ਲੈਦਰ ਦੀ ਬੁਨਿਆਦ ਘਟਣ ਲੱਗ ਜਾਂਦੀ ਹੈ, ਉਸੇ ਕਰਕੇ ਕੋਰਨਰ ਖਰਾਬ ਹੋਣ ਲੱਗ ਜਾਂਦੇ, ਉਹਦੇ ਕਰਕੇ।
ਬਹੁਤ ਵਧੀਆ ਸਵਾਲ ਲੱਗਿਆ ਜੀ ਤੁਹਾਡਾ, ਧੰਨਵਾਦ।
ਸਾਡੇ ਬੋਰਡ ਦਿਖਾ ਦੇ। ਹਾਂਜੀ, ਸਾਰਾ ਆਪਾਂ ਜਿਹੜਾ ਸਮਾਨ ਖਰੀਦਣਾ ਸੀ ਜੋ ਖਰੀਦ ਲਿਆ, ਤੇ ਇੱਕ ਅੱਧੀ ਜਗ੍ਹਾ ਤਾਂ ਆਪਾਂ ਵੀਡੀਓ ਵੀ ਬਣਾਈ ਆ, ਤੇ ਬਾਕੀ ਇੱਕ ਜਗ੍ਹਾ ਲੈਸ ਲੈਤੀ ਸੀ, ਉੱਥੇ ਮੈਂ ਪੁੱਛ ਲਿਆ ਸੀਗਾ ਤਾਂ ਉਹਨਾਂ ਨੇ ਮਨਾ ਕਰਤਾ। ਕਈ ਜਗ੍ਹਾ ਹਨਾ ਮਨਾ ਕਰ ਦਿੰਦੇ ਆ ਵੀਡੀਓ ਬਣਾਉਣ ਨੂੰ। ਤੇ ਬਾਕੀ ਰਮਾਨ ਦਾ ਦੰਦ ਵੀ ਦਿਖਾਉਣਾ ਸੀਗਾ, ਤੇ ਉੱਥੇ ਵੀ ਆਪਾਂ ਵੀਡੀਓ ਨਹੀਂ ਬਣਾਈ ਕਿਉਂਕਿ ਹਸਪੀਟਲ ਦੇ ਵਿੱਚ ਕਈ ਜਗ੍ਹਾ ਨਹੀਂ ਅਲਾਉ ਕਰਦੇ ਹਨਾ। ਤੇ ਹੁਣ ਆਪਾਂ ਚੱਲੇ ਆ ਘਰੇ, ਤੇ ਘਰੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕੀ ਕੀ ਚੀਜ਼ ਲੈ ਕੇ ਆਂਦੀ ਆ, ਤੇ ਵੀਡੀਓ ਤੇ ਤੁਸੀਂ ਬਣੇ ਰਹੋ। ਜੀ ਇਸ ਵੇਲੇ ਦਾ ਟਾਈਮ ਵੱਜ ਗਏ ਨੇ ਪੌਣੇ ਛੇ, ਤੇ ਹੁਣ ਆਪਾਂ ਵੀਡੀਓ ਨੂੰ ਅੱਗੇ ਕਰ ਰਹੇ ਹਾਂ ਕੰਟੀਨਿਊ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਕੀ ਕੁਝ ਆਪਾਂ ਲੈ ਕੇ ਆਂਦਾ ਗਾ। ਇੱਕ ਤਾਂ ਤੁਹਾਨੂੰ ਪਤਾ ਜੀ ਹੁਣ ਸੂਟ ਆਏ ਸੀਗੇ ਹਨਾ ਕੁਛ, ਤੇ ਉਹਨਾਂ ਵਿੱਚੋਂ ਇੱਕ ਸੂਟ ਆ ਸੀਗਾ। ਇਹ ਇਹਦਾ ਪ੍ਰਿੰਟ ਬਹੁਤ ਸੋਹਣਾ, ਕਾਟਨ ਦਾ ਸੂਟ ਆ ਇਹ, ਤੇ ਇਹ ਨਾ ਸਾਰੇ ਜਾਣੇ ਮੈਨੂੰ ਕਹਿੰਦੇ ਵੀ ਸਟਿਚ ਕਰਾਉਣੇ ਜ਼ਰੂਰੀ ਹੁੰਦੇ ਆ ਜਿਹੜੇ ਸੂਟ ਹੁਣ ਆਏ ਨੇ, ਵੀ ਇਹ ਰੱਖੀ ਦੇ ਨਹੀਂ ਹੁੰਦੇ। ਬਾਕੀ ਦੇ ਸੂਟ ਜਿਹੜੇ ਹੈਗੇ ਆ ਉਹ ਮੈਂ ਸਟਿਚ ਕਰਨੇ ਦੇਤੇ ਆ ਫਿਰ, ਤੇ ਇਹ ਵਾਲਾ ਮੈਂ ਤਾਂ ਨਹੀਂ ਦਿੱਤਾ ਕਿਉਂਕਿ ਇਹਦੇ ਵਾਸਤੇ ਨਾ ਮੈਂ ਲੈਸ ਲੈ ਕੇ ਆਉਣੀ ਸੀ ਵਾਈਟ ਕਲਰ ਦੀ। ਇਹ ਬਹੁਤ ਵਧੀਆ ਲੈਸ ਆ, ਨੱਬੇ ਰੁਪਏ ਮੀਟਰ ਆ ਇਹ, ਤੇ ਡੇਢ ਮੀਟਰ ਹੀ ਮੈਂ ਲੈ ਕੇ ਆਂਦੀ ਆ, ਫਰੰਟ ਘੇਰੇ ਤੇ ਤੇ ਬਾਹਾਂ ਤੇ ਲਵਾਉਣੀ ਆ, ਵੀ ਤਾਂ ਕਿ ਜਿਹੜਾ ਸੂਟ ਆ ਨਾ ਫਿਰ ਥੋੜਾ ਜਿਹਾ ਬਾਹਰ ਅੰਦਰ ਜਾਣ ਵਾਸਤੇ ਵਧੀਆ ਬਣ ਜਾਊਗਾ। ਕਿਉਂਕਿ ਇਹ ਨਾ ਜ਼ਿਆਦਾ ਗਰਮੀ ਦੇ ਵਿੱਚ ਜਿਹੜੇ ਦੂਸਰੇ ਕੱਪੜੇ ਹੁੰਦੇ ਆ ਜਿਹਦੇ ਵਿੱਚ ਰਲਮਾ ਵੀ ਹੁੰਦਾ ਸਿੰਥੈਟਿਕ ਦਾ, ਉਹ ਵੀ ਪਾਉਣ ਨੂੰ ਦਿਲ ਨਹੀਂ ਕਰਦਾ। ਸੋ ਤਾਂ ਕਰਕੇ ਮੈਂ ਕਿਹਾ ਥੋੜਾ ਜਿਹਾ ਵੀ ਮੈਂ ਲੈਸ ਵਗੈਰਾ ਲਵਾ ਲੈਂਦੀ ਆ ਵੀ ਤਾਂ ਕਿ ਇਹ ਜਿਹੜਾ ਬਾਹਰ ਅੰਦਰ ਦੇ ਵੀ ਆਪਣੇ ਕੰਮ ਆ ਸਕੇ। ਤੇ ਬਾਕੀ ਸਾਰੇ ਸੂਟ ਘਰੇ ਲਾ ਕੇ ਮੈਂ ਕੀ ਕਰਨੇ ਆ, ਕਿਉਂਕਿ ਮੈਂ ਪਹਿਲਾਂ ਹੀ ਘਰੇ ਗਰਮੀਆਂ 'ਚ ਪਾਉਣ ਵਾਸਤੇ ਸੂਟ ਪਹਿਲੇ ਸਟਿਚ ਕਰਵਾ ਲਏ ਸੀਗੇ, ਤੇ ਪਤਾ ਨਹੀਂ ਸੀ ਉਦੋਂ ਬਾਅਦ ਵੀ ਆਹ ਹਨਾ ਦੁੱਖ ਦੀ ਘੜੀ ਆਉਣੀ ਆ ਤੇ ਫਿਰ ਆਹ ਪ੍ਰੋਬਲਮ ਖੜੀ ਹੋਣੀ ਆ। ਤੇ ਫਿਰ ਉਦੋਂ ਜਿਹੜੇ ਸੂਟ ਆਏ ਸੀ, ਫਿਰ ਇਹ ਹੁਣ ਮੈਂ ਕਿਹਾ ਵੀ ਸਾਰੇ ਘਰੇ ਪਾਉਣ ਨੂੰ ਸਮਾ ਲਵਾਂ, ਉਹ ਵੀ ਸਮਝਦਾਰੀ ਨਹੀਂ, ਵੀ ਚਲੋ ਵੀ ਅਗਲੀ ਵਾਰ ਮੈਂ ਇਹਨਾਂ ਨੂੰ ਘਰੇ ਲਾ ਲੂੰ, ਇਸ ਵਾਰੀ ਚਲੋ ਜਿਵੇਂ ਰਿਸ਼ਤੇਦਾਰੀ ਵਗੈਰਾ 'ਚ ਜਾਣਾ ਤਾਂ ਆਪਣੇ ਉਦੋਂ ਹੀ ਕੰਮ ਆ ਸਕਦੇ ਨੇ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਹੋਰ ਮੈਂ ਕੀ ਲੈ ਕੇ ਆਂਦਾ। ਤੇ ਇੱਕ ਲੈ ਕੇ ਆਂਦਾ ਆਹ ਵੱਡਾ ਪਰਸ। ਹੁਣ ਤੁਸੀਂ ਸੋਚੋਗੇ ਵੀ ਇਹ ਵਾਲਾ ਵੱਡਾ ਪਰਸ ਮੈਂ ਕਿਉਂ ਲੈ ਕੇ ਆਂਦਾ, ਕਿਉਂਕਿ ਆਪਾਂ ਜਾਣਾ ਸ਼ੁਰੂ ਕਰਨਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਸਥਾਨ ਤੇ, ਚੁਪਹਿਰਾ ਸਾਹਿਬ ਕੱਟਣਾ ਆਰੰਭ ਕਰਨਾ। ਜਿਵੇਂ ਮਹਾਰਾਜ ਦੀ ਕਿਰਪਾ ਹੋ, ਅਗਰ ਉਹਨਾਂ ਦਾ ਹੁਕਮ ਹੋਇਆ ਹਰ ਐਤਵਾਰ ਨੂੰ ਤਾਂ ਹਰ ਐਤਵਾਰ ਚਲੇ ਜਾਵਾਂਗੇ, ਨਹੀਂ ਇੱਕ ਐਤਵਾਰ ਛੱਡ ਕੇ ਜਾਂ ਹੋ ਸਕਦਾ ਦੋ ਐਤਵਾਰ ਛੱਡ ਕੇ। ਤਾਂ ਉਦੋਂ ਨਾ ਫਿਰ ਰਾਤ ਕੱਟ ਕੇ ਆਇਆ ਕਰਾਂਗੇ ਉੱਥੇ, ਮਤਲਬ ਮੇਰੇ ਹਸਬੰਡ ਤਾਂ ਨਹੀਂ, ਮੈਂ ਜਾਇਆ ਕਰੂੰਗੀ, ਸਾਡੇ ਪਿੰਡ ਦੇ ਵਿੱਚੋਂ ਚਾਚੀ ਜੀ ਹੋਣੇ ਜਾਂਦੇ ਉਹਨਾਂ ਦੇ ਨਾਲ ਜਾਇਆ ਕਰੂੰਗੀ। ਤੇ ਉਦੋਂ ਫਿਰ ਰਾਤ ਵਗੈਰਾ ਕੱਟਣੀ ਹੁੰਦੀ ਹੈ ਨਾ, ਫਿਰ ਉਦੋਂ ਸੂਟ ਨਾਲ ਲੈ ਕੇ ਜਾਣਾ ਹੁੰਦਾ। ਤੇ ਬੱਸ ਵਿੱਚ ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟਣ ਜਾਂਦੇ ਹਾਂ, ਤੁਹਾਨੂੰ ਪਤਾ ਹੀ ਹੈ ਬੱਸ ਵਿੱਚ ਬਹੁਤ ਭੀੜ ਹੁੰਦੀ ਹੈ, ਕਈ ਵਾਰੀ ਖੜ ਕੇ ਜਾਣਾ ਪੈਂਦਾ। ਤਾਂ ਫਿਰ ਮੈਨੂੰ ਇਹ ਆ ਵੀ ਵੀ ਇਹ ਬੈਗ ਵਧੀਆ, ਇਹਦੇ ਵਿੱਚ ਇੱਕ ਸੂਟ ਵੀ ਪੈ ਜਾਊਗਾ ਤੇ ਵੀ ਹੱਥ 'ਚ ਜੇ ਆਪਾਂ ਲਿਫਾਫਾ ਫੜਦੇ ਆ ਨਾ ਜਾਂ ਕੋਈ ਬੈਗ ਫੜਦੇ ਆ ਅਲੱਗ ਤੋਂ, ਤੇ ਫਿਰ ਉਹਦੇ ਲਈ ਇਹ ਪ੍ਰੋਬਲਮ ਆਉਂਦੀ ਆ ਵੀ ਬੱਸ ਦੇ ਵਿੱਚ ਫਿਰ ਆਪਾਂ ਜਿਵੇਂ ਹੈਂਡਲ ਨੂੰ ਹੱਥ ਪਾਉਣਾ ਹੁੰਦਾ ਤਾਂ ਫਿਰ ਉਹ 'ਚ ਬੜੀ ਪ੍ਰੋਬਲਮ ਹੁੰਦੀ, ਡਿੱਗਣ ਦਾ ਵੀ ਡਰ ਰਹਿੰਦਾ। ਮੇਰੇ ਕੋਲ ਵੈਸੇ ਪਰਸ ਸੀਗਾ, ਹੁਣ ਤੁਸੀਂ ਸੋਚੋਗੇ ਅਗਰ ਪਰਸ ਸੀਗਾ ਫਿਰ ਇਹ ਕਿਉਂ ਲਿਆਉਣਾ ਸੀ, ਤੇ ਉਹ ਇਹ ਵਾਲਾ ਪਰਸ ਹੈ ਮੇਰਾ ਪਹਿਲਾ ਪੁਰਾਣਾ ਪਰਸ। ਇਹ ਪਰਸ ਨਾ ਖਰਾਬ ਹੋ ਗਿਆ, ਤੁਸੀਂ ਆ ਦੇਖੋ ਇੱਥੋਂ ਵੀ ਸਾਰਾ ਉੱਤਰ ਗਿਆ ਇਹਦੀ ਨਾ, ਜਦੋਂ ਮੈਂ ਪਿਛਲੀ ਵਾਰ ਦਰਬਾਰ ਸਾਹਿਬ ਗਈ ਆ ਇੱਥੋਂ ਵੀ ਦੇਖੋ ਸਾਰੀ ਇਹਦਾ ਇਹ ਲੈਦਰ ਦਾ ਸੀਗਾ, ਇਹ ਵੀ ਇਹ ਮੇਰੇ ਭਾਬੀ ਜੀ ਨੇ ਦਿੱਤਾ ਸੀਗਾ ਪਰਸ ਇਹ ਵਾਲਾ, ਤੇ ਇੱਥੋਂ ਵੀ ਸਾਰਾ ਇਹਦਾ ਉਤਰਨਾ ਸ਼ੁਰੂ ਹੋ ਗਿਆ, ਦੇਖੋ ਆਹ ਤੁਸੀਂ ਦੇਖ ਸਕਦੇ ਹੋ। ਤੇ ਜਦੋਂ ਪਿਛਲੀ ਵਾਰ ਦਰਬਾਰ ਸਾਹਿਬ ਗਈ ਆ ਨਾ ਮੈਂ, ਆਹ ਦੇਖੋ ਬਹੁਤ ਹੀ ਮਾੜੀ ਕੰਡੀਸ਼ਨ ਹੋ ਗਈ ਸੀ ਇਹਦੀ। ਤੇ ਹੈ ਵਧੀਆ ਪਰਸ ਸੀ, ਇਹ ਲੈਦਰ ਦਾ ਸੀ, ਮੈਨੂੰ ਇਹ ਬਹੁਤ ਪਸੰਦ ਸੀ ਵੈਸੇ। ਇਹ ਤੁਸੀਂ ਦੇਖੋ ਵੀ ਆਹ ਤਲੀਆਂ ਤੇ ਆਹ ਚੀਜ਼ ਲੱਗੀ ਹੋਈ ਸੀ।
ਵੀ ਮੈਨੂੰ ਸਪੈਸ਼ਲੀ ਇਹ ਬਹੁਤ ਪਸੰਦ ਸੀ ਪਹਿਲਾਂ ਤੇ, ਪਰ ਇਹ ਖਰਾਬ ਹੋਣ ਕਰਕੇ ਹੁਣ ਉਦੋਂ ਨਾ ਇੱਕ ਤਾਂ ਪਸੀਨਾ ਆਵੇ, ਉੱਤੋਂ ਜਿਹੜੀ ਇਹਦੀ ਆਹ ਚੀਜ਼ ਆ ਉੱਤਰ ਉੱਤਰ ਕੇ ਬਾਹਾਂ ਨੂੰ ਲੱਗੀ ਜਾਵੇ, ਬਹੁਤ ਜਾਣੀ ਬੁਰਾ ਜਿਹਾ ਲੱਗਦਾ ਸੀ, ਅਜੀਬ ਜਿਹਾ ਲੱਗਦਾ ਸੀ। ਤੇ ਵੱਡਾ ਪਰਸ ਮੇਰੇ ਕੋਲੇ ਇਹੀ ਸੀ ਤੇ ਮੈਂ ਜ਼ਿਆਦਾ ਪਰਸ ਕਦੇ ਲੈਤੇ ਨਹੀਂ ਹੈਗੇ। ਬਾਕੀ ਮੇਰੇ ਕੋਲੇ ਕਿੱਟ ਹੁੰਦੀ ਹੈ ਛੋਟੀ, ਜਿਹੜੀ ਕਿੱਟ ਆਪਾਂ ਨਾਰਮਲ ਆਪਾਂ ਜਾਣ ਵਾਸਤੇ ਯੂਜ਼ ਕਰਦੇ ਹਾਂ। ਸੋ ਤਾਂ ਕਰਕੇ ਫਿਰ ਇਹ ਵੱਡਾ ਪਰਸ ਲਿਆਂਦਾ ਇਹ ਵਾਲਾ, ਤੇ ਵੀ ਤਾਂ ਕਿ ਇਹਦੇ ਵਿੱਚ ਇੱਕ ਸੂਟ ਵੀ ਪੈ ਜਾਇਆ ਕਰੂ ਤੇ ਇੱਕ ਇਹਦੇ ਵਿੱਚ ਡੱਬਾ ਵੀ ਪੈ ਜਾਇਆ ਕਰੂ। ਤੁਸੀਂ ਸੋਚੋਗੇ ਵੀ ਡੱਬਾ ਮੈਂ ਕੀ ਕਰਨਾਗਾ। ਡੱਬਾ ਇਸ ਵਾਸਤੇ ਵੀ ਜਦੋਂ ਆਪਾਂ ਉਧਰੋਂ ਆਇਆ ਕਰਾਂਗੇ ਦਰਬਾਰ ਸਾਹਿਬ ਤੋਂ ਹਨਾ, ਤਾਂ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਆ ਉਹ ਜ਼ਰੂਰ ਲੈ ਕੇ ਆ, ਕਿਉਂਕਿ ਪਿਛਲੀ ਵਾਰ ਵੀ ਗਈ ਸੀ ਤਾਂ ਮੈਂ ਘਰਦਿਆਂ ਵਾਸਤੇ ਜ਼ਰੂਰ ਲੈ ਕੇ ਆਈ ਸੀ ਤੇ ਲੰਗਰ ਦੇ ਵਿੱਚੋਂ ਵੀ ਇੱਕ ਪ੍ਰਸ਼ਾਦਾ ਜ਼ਰੂਰ ਲੈ ਕੇ ਆਈ ਸੀ, ਕਿਉਂਕਿ ਉਹ ਵੀ ਪ੍ਰਸ਼ਾਦ ਦੀ ਤਰ੍ਹਾਂ ਹੁੰਦਾ ਹਨਾ। ਤੇ ਫਿਰ ਮੇਰੇ ਹਸਬੰਡ ਨੇ, ਅਰਮਾਨ ਨੇ, ਮੰਮੀ ਨੇ, ਤਿੰਨਾਂ ਨੇ ਉਹਦੀ ਜਾਣੀ ਇੱਕ ਇੱਕ ਬੁਰਕੀ ਕਰ ਲਈ ਤੇ ਜਦੋਂ ਰੋਟੀ ਖਾਧੀ ਇਹਨਾਂ ਨੇ ਨਾਲ ਉਹ ਪ੍ਰਸ਼ਾਦਾ ਛਕਿਆ ਤੇ ਜਿਹੜੀ ਦੇਗ ਸੀ ਤੇ ਜਿਹੜਾ ਏਅਰ ਟਾਈਟ ਡੱਬਾ ਹੁੰਦਾ ਨਾ, ਉਹ ਉਹਦੇ ਵਿੱਚ ਪਾ ਕੇ ਮੈਂ ਪਰਸ 'ਚ ਪਾ ਲਈ ਸੀ। ਉਦੋਂ ਮੈਂ ਆਹ ਪਰਸ ਲੈ ਕੇ ਗਈ ਸੀ। ਸੋ ਤਾਂ ਕਰਕੇ ਇਹਦੇ ਵਿੱਚ ਹੀ ਸਾਰਾ ਸਮਾਨ ਆ ਜਾਊਗਾ। ਤੇ ਤਾਂ ਕਰਕੇ ਮੈਂ ਜਿਹੜੇ ਆਪਾਂ ਕੱਪੜੇ ਇੱਕ ਤਾਂ ਐਕਸਟਰਾ ਸੂਟ ਲੈ ਕੇ ਜਾਵਾਂਗੇ ਹਨਾ, ਵੀ ਕਿਉਂਕਿ ਰਾਤ ਰਹਿਣੀ ਆ, ਅਗਲੇ ਦਿਨ ਇਸ਼ਨਾਨ ਕਰਕੇ ਫਿਰ ਉਹ ਕੱਪੜੇ ਬਦਲਣੇ, ਇੱਕ ਗਰਮੀ ਦਾ ਮੌਸਮ ਆ, ਆਪਾਂ ਉਹੀ ਕੱਪੜੇ ਪਾ ਕੇ ਵੀ ਨਹੀਂ ਆ ਸਕਦੇ ਹਨਾ। ਸੋ ਤਾਂ ਕਰਕੇ ਇਹਦੇ ਵਿੱਚ ਹੀ ਸਾਰਾ ਕੁਛ ਆ, ਇਹਦੇ ਵਿੱਚ ਹੀ ਪਾਣੀ ਵਾਲੀ ਬੋਤਲ ਵੀ ਆ ਜਾਊ। ਗਰਮੀ ਦਾ ਮੌਸਮ ਆ, ਪਾਣੀ ਵਾਲੀ ਬੋਤਲ ਬਿਨਾਂ ਨਹੀਂ ਸਰਦਾ। ਤੇ ਸੋਚ ਤਾਂ ਮੈਂ ਬਹੁਤ ਟਾਈਮ ਤੋਂ ਰਹੀ ਸੀ ਵੀ ਚੁਪਹਿਰਾ ਸਾਹਿਬ ਜਿਹੜਾ ਆਰੰਭ ਕਰਨਾ ਜਾਣਾ, ਤੇ ਪਰ ਉਦੋਂ ਦੀ ਜਿਹੜੀ ਕੋਸ਼ਿਸ਼ ਸੀ ਵੀ ਉਦੋਂ ਜਾਣੀ ਕਿ ਸਮਝ ਲਓ ਵੀ ਸਬੱਬ ਨਹੀਂ ਬਣਿਆ ਜਾਂ ਗੁਰੂ ਸਾਹਿਬ ਦਾ ਹੁਕਮ ਨਹੀਂ ਹੋਇਆ। ਤੇ ਹੁਣ ਮੇਰੇ ਹਸਬੰਡ ਵੀ ਕਹਿੰਦੇ ਕਹਿੰਦੇ ਤੂੰ ਜਾਣਾ ਤਾਂ ਜਾਇਆ। ਤੇ ਹੁਣ ਮੈਂ ਕੱਲ ਨੂੰ, ਯਾਨੀ ਕਿ ਕੱਲ ਨੂੰ ਐਤਵਾਰ ਹੈ, ਤੇ ਕੱਲ ਨੂੰ ਜ਼ਰੂਰ ਜਾਣਾ ਚੁਪਹਿਰਾ ਸਾਹਿਬ ਕੱਟਣ। ਤੇ ਇਹ ਵੀਡੀਓ ਜਿਹੜੀ ਮੈਂ ਕੱਲ ਨੂੰ ਹੀ ਅਪਲੋਡ ਕਰੂੰ, ਜਾਣੀ ਐਤਵਾਰ ਵਾਲੇ ਦਿਨ ਇਹ ਵੀਡੀਓ ਅਪਲੋਡ ਕਰਕੇ ਉਸ ਤੋਂ ਬਾਅਦ ਅਸੀਂ ਚੱਲ ਪਾਂਗੇ, ਠੀਕ ਹੈ ਜੀ। ਤੇ ਮੈਂ ਉੱਥੋਂ ਦੀ ਵੀਡੀਓ ਵੀ ਜ਼ਰੂਰ ਬਣਾਉਂਗੀ, ਤੁਹਾਡੇ ਨਾਲ ਉਹ ਵੀ ਸ਼ੇਅਰ ਕਰੂੰਗੀ, ਉੱਥੋਂ ਦੇ ਵੀ ਦਰਸ਼ਨ ਤੁਹਾਨੂੰ ਜ਼ਰੂਰ ਕਰਾਵਾਂਗੇ। ਹੋਰ ਮੈਂ ਕੁਛ ਨਹੀਂ ਲੈ ਕੇ ਆਂਦਾ, ਬਸ ਇਹੀ ਦੋ ਚੀਜ਼ਾਂ। ਇੱਕ ਅਰਮਾਨ ਦਾ ਦੰਦ ਦਿਖਾਉਣਾ ਸੀ, ਕਿਉਂਕਿ ਨਾ ਉਹਦਾ ਜਿਹੜਾ ਦੰਦ ਸੀ, ਉਹਦੇ ਮਾਮੂ ਨਾ ਬਾਹਰੋਂ ਉਹਦੇ ਲਈ ਇੱਕ ਸਕੂਟਰ ਜਿਹਾ ਲੈ ਕੇ ਆਏ ਸੀ, ਜਿਹੜਾ ਹੁੰਦਾ ਨਾ ਟਾਇਰਾਂ ਵਾਲਾ, ਦੋ ਟਾਇਰਾਂ ਵਾਲਾ, ਬੱਚੇ ਖੜੇ ਹੋ ਕੇ ਉਹ ਤੇ ਮਤਲਬ ਕਿ ਰੁੜਦੇ ਹਨ। ਤਾਂ ਉਹ ਨਾ ਉਹ ਤੇ ਖੇਡ ਰਿਹਾ ਸੀ, ਉਦੋਂ ਜਿਹੜੀ ਦੇਹਲੀ ਹੁੰਦੀ ਹੈ ਕਮਰੇ ਦੀ, ਜਦੋਂ ਉਹਦੇ ਵਿੱਚ ਅੜਕ ਗਿਆ ਤੇ ਉਹ ਗਿਰ ਗਿਆ, ਉਹਦੇ ਦੰਦ ਸਿੱਧੇ ਜਾ ਕੇ ਦੇਹਲੀ ਦੇ ਉੱਤੇ ਲੱਗੇ, ਉਹਦੇ ਨਾਲ ਉਹਦਾ ਇੱਕ ਦੰਦ ਅੱਧਾ ਟੁੱਟ ਗਿਆ। ਉਦੋਂ ਬਾਅਦ ਤਾਂ ਕੋਈ ਪ੍ਰੋਬਲਮ ਨਹੀਂ ਉਹਨੂੰ ਆਈ। ਹੁਣ ਕੀ ਹੋ ਗਿਆ ਨਾ, ਹੁਣ ਉਹ 'ਚ ਪੱਸ ਪੈਣੀ ਸ਼ੁਰੂ ਹੋ ਗਈ ਤੇ ਪੱਸ ਪੈ ਜਾਂਦੀ ਆ ਆਹ ਚੀਜ਼ ਦੇ ਇੱਥੇ ਪੱਸ ਪੈ ਜਾਂਦੀ ਆ। ਉਹ ਜੋ ਡਾਕਟਰ ਤੋਂ ਦਵਾਈ ਦਵਾਉਂਦੇ ਆ, ਪੱਸ ਸੁੱਕ ਜਾਂਦੀ ਆ, ਫਿਰ ਫੇਰ ਨਹੀਂ ਪੱਸ ਪੈਣੀ ਸ਼ੁਰੂ ਹੋ ਜਾਂਦੀ ਆ। ਫਿਰ ਅੱਜ ਆਪਾਂ ਚੰਗੀ ਤਰ੍ਹਾਂ ਡਾਕਟਰ ਦੀ ਸਲਾਹ ਲੈ ਕੇ ਆਂਦੀ ਆ ਵੀ ਕੀ ਵਜ੍ਹਾ ਹੈ, ਕੀ ਇਹਦਾ ਹੋ ਸਕਦਾ ਹੈ। ਤਾਂ ਫਿਰ ਉਹ ਉਹਨਾਂ ਨੇ ਹੁਣ ਮੈਡੀਸਨ ਵੀ ਦਿੱਤੀ ਆ। ਉਹ ਕਹਿੰਦੇ ਉਦੋਂ ਬਾਅਦ ਅਗਰ ਵੀ ਤੁਸੀਂ ਇਹਨੂੰ ਕਹਿੰਦੇ ਹੁੰਦੇ ਨਾ ਕਟਵਾਉਣਾ ਜਿਵੇਂ ਦੰਦ ਨੂੰ, ਜਿਵੇਂ ਆਪਾਂ ਕਹਿੰਦੇ ਵੀ ਉਹ ਥੱਲੇ ਜੜ ਕੱਟ ਦੇਣਗੇ ਮਤਲਬ ਵੀ, ਤਾਂ ਕਿ ਉਹ ਇੱਕ ਤਰ੍ਹਾਂ ਦਾ ਡੈੱਡ ਹੋ ਜਾਊਗਾ। ਉਹਦੇ ਉੱਤੇ ਕੈਪ ਚੜਵਾਉਣਾ ਕਹਿੰਦੇ ਉਹ ਦੇਖ ਲਓ, ਜਾਂ ਤੁਸੀਂ ਉਹਨੂੰ ਕਢਵਾ ਕੇ ਤੁਸੀਂ ਜਿਹੜਾ ਹੈਗਾ ਵੀ ਹੋਰ ਨਵਾਂ ਦੰਦ ਲਵਾਉਣਾ ਉਹ ਦੇਖ ਲਿਓ। ਤੇ ਹਾਲੇ ਉਹਦੇ ਬਾਰੇ ਅਸੀਂ, ਮੈਂ ਤੇ ਮੇਰੇ ਹਸਬੰਡ ਨੇ ਹਾਲੇ ਗੱਲ ਕਰਨੀ ਆ ਬਹਿ ਕੇ ਵੀ ਕੀ ਕਰਾਉਣਾ ਆਪਾਂ ਕਿੱਦਾਂ। ਤੇ ਅਰਮਾਨ ਪਰ ਚਾਹੁੰਦਾ ਵੀ ਉਹਦੇ ਤਾਰ ਲਵਾ ਦਈਏ ਤਾਂ ਕਿ ਜਿਹੜੇ ਥੋੜੇ ਦੋ ਦੰਦ ਮੂਹਰਲੇ ਉੱਚੇ ਨੇ ਵੀ ਉਹ ਵੀ ਠੀਕ ਹੋ ਜਾਣਗੇ। ਤਾਂ ਵੀ ਫਿਰ ਉਹਦੇ ਲਈ ਵੀ ਉਹਨਾਂ ਨੇ ਕਿਹਾ ਵੀ ਪਸ ਸੁੱਕਣ ਤੋਂ ਬਾਅਦ ਜਿਹੜਾ ਹੈਗਾ ਦੰਦ ਹੈ ਉਹਦੀ ਜੜ ਪਹਿਲਾਂ ਆਪਾਂ ਕੱਟਾਂਗੇ, ਵੀ ਉਹ ਕਨੈਕਸ਼ਨ ਕੱਟ ਦੇਣਗੇ ਦੰਦ ਦੇ ਨਾਲੋਂ, ਕਹਿੰਦੇ ਉਸ ਤੋਂ ਬਾਅਦ ਤਾਰ ਲੱਗੂਗੀ। ਚਲੋ ਦੇਖਦੇ ਹਾਂ ਵੀ ਹੁਣ ਉਹ ਕੀ ਆਪਾਂ ਕਰਨਾ, ਕਿਵੇਂ ਕਰਨਾ, ਉਹਦਾ ਪ੍ਰੋਸੈਸ ਹੈ ਹਨਾ, ਉਹਦਾ ਟਾਈਮ ਲੱਗੂਗਾ ਤੇ ਇੱਕਦਮ ਨਹੀਂ, ਕਹਿੰਦੇ ਵੀ ਸਟੈਪ ਬਾਈ ਸਟੈਪ ਉਹ ਕਹਿੰਦੇ ਚੱਲਾਂਗੇ। ਉਹ ਸਲਾਹ ਲੈ ਕੇ ਆਂਦੀ ਹੈ ਡਾਕਟਰ ਦੀ। ਬਸ ਇੰਨਾ ਕੁ ਕੰਮ ਸੀਗਾ ਆਪਾਂ ਉੱਥੇ ਜਿਹੜਾ ਕਰਕੇ ਆਂਦਾ, ਹੋਰ ਕੁਛ ਨਹੀਂ ਸੀ ਲੈਣਾ ਤੇ ਹੋਰ ਕੁਛ ਕੰਮ ਨਹੀਂ ਸੀ। ਬਸ ਇਹ ਵੀ ਇੱਕ ਮੈਂ ਕੱਲ ਨੂੰ ਜਾਣਾ ਸੀ ਤਾਂ ਮੈਨੂੰ ਪਰਸ ਦੀ ਜ਼ਰੂਰਤ ਸੀ ਤੇ ਤਾਂ ਕਰਕੇ ਫਿਰ ਅਸੀਂ ਇਹ ਲੈ ਕੇ ਆਂਦਾ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿੱਦਾਂ ਦਾ ਲੱਗਿਆ। ਤੇ ਹੁਣ ਮੈਂ ਲੱਗੀ ਹਾਂ ਪੈਕਿੰਗ ਵਗੈਰਾ ਕਰਨ। ਪੈਕਿੰਗ ਮਤਲਬ ਜਿਹੜਾ ਸਵੇਰੇ ਮੈਂ ਸਮਾਨ ਲੈ ਕੇ ਜਾਣਾ, ਜਿਵੇਂ ਕੱਪੜੇ ਵਗੈਰਾ, ਉਹ ਮੈਂ ਇਹ 'ਚ ਹੁਣੀ ਪਾ ਕੇ ਰੱਖ ਦੂੰਗੀ, ਇੱਕ ਕੰਘਾ ਪਾ ਕੇ ਰੱਖ ਦੂੰਗੀ ਵੀ ਤਾਂ ਕਿ ਸਵੇਰੇ ਬਸ ਪਾਣੀ ਵਾਲੀ ਬੋਟਲ ਜਿਹੜੀ ਉਹ ਬੈੱਡ ਦੇ ਵਿੱਚ ਪਈ ਆ ਤੇ ਉਹ ਬੋਤਲ ਕੱਢ ਕੇ ਉਹਨੂੰ ਧੋ ਕੇ ਉਹਨੂੰ ਤਿਆਰ ਕਰਕੇ ਰੱਖਣਾ ਵੀ ਸਵੇਰੇ ਫਟਾਫਟ ਪਾਣੀ ਭਰੀਏ ਤੇ ਆਪਦਾ ਇਸ਼ਨਾਨ ਕਰਕੇ ਮਹਾਰਾਜ ਦਾ ਨਾਮ ਲੈ ਕੇ ਚੱਲ ਪਈਏ। ਠੀਕ ਹੈ ਜੀ। ਤੇ ਚਲੋ ਜੀ ਹੁਣ ਮੈਂ ਕਰਦੀ ਹਾਂ ਪੈਕਿੰਗ ਤੇ ਵੀਡੀਓ ਤੇ ਤੁਸੀਂ ਬਣੇ ਰਹੋ ਤੇ ਆਪਾਂ ਨਾਲ ਨਾਲ ਕੁਝ ਹੋਰ ਗੱਲ ਵੀ ਕਰਨੀ ਆ ਤੁਹਾਡੇ, ਇਸ ਵੀਡੀਓ ਨੂੰ ਸਕਿਪ ਨਾ ਕਰਿਓ। ਹਾਂਜੀ, ਹੁਣ ਇੱਥੇ ਲੱਗ ਗਈ ਜੀ ਮੈਂ ਕੱਪੜੇ ਪ੍ਰੈਸ ਕਰਨ। ਇਹ ਵਾਲਾ ਸੂਟ ਨਾ ਮੈਂ ਉਧਰੋਂ ਵਾਪਸ ਆਉਂਦੀ ਹੋਈ ਨੇ ਪਾ ਕੇ ਆਉਣਾਗਾ। ਮੈਂ ਕਿਹਾ ਚਲੋ ਪ੍ਰੈਸ ਕਰਕੇ ਤੇ ਆਪਦੀ ਤਿਆਰੀ ਕਰਕੇ ਰੱਖਦਾ, ਇਹਨੂੰ ਪਰਸ ਵਿੱਚ ਪਾ ਦਾਂ, ਹੋਰ ਜਿਹੜਾ ਸਮਾਨ ਚਾਹੀਦਾ ਵੀ ਉਹ ਵੀ ਪਾ ਕੇ ਰੱਖ ਦਵਾਂ ਤਾਂ ਕਿ ਸਵੇਰੇ ਭੁੱਲ ਨਾ ਜਾਵਾਂ ਕੁਛ, ਹਨਾ। ਫਿਰ ਟਾਈਮ ਸਿਰ ਨਾ ਕਾਹਲ ਕਾਹਲ ਦੇ ਵਿੱਚ ਆਪਾਂ ਅੱਧਾ ਸਮਾਨ ਭੁੱਲ ਜਾਂਦੇ ਹਾਂ। ਤੇ ਨਾਲ ਨਾਲ ਜੀ ਆਪਾਂ ਕਰਦੇ ਹਾਂ ਕੁਝ ਗੱਲਬਾਤ। ਤੇ ਮੈਂ ਮੈਂ ਨਾ ਜਿਹੜੀ ਕੱਲ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ ਤੇ ਉਹ ਤੇ ਨਾ ਇੱਕ ਭੈਣ ਵੱਲੋਂ ਪਹਿਲਾਂ ਕਮੈਂਟ ਆਇਆ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਦੀਦੀ ਮੈਂ ਆਪਣੀ ਨਨਾਣ ਦਾ ਨਾ ਬਹੁਤ ਜ਼ਿਆਦਾ ਕਰਦੀ ਸੀ, ਕਹਿੰਦੇ ਪਰ ਉਹ ਹਮੇਸ਼ਾ ਨਾ ਮੇਰੀ ਜੇਠ ਤੇ ਜਠਾਣੀ ਦੀਆਂ ਜਿਹੜੀਆਂ ਗਲਤੀਆਂ ਸੀ ਉਹ ਤੇ ਪਰਦਾ ਪਾਉਂਦੀ ਰਹਿੰਦੀ, ਉਹਨੂੰ ਹਮੇਸ਼ਾ ਚੰਗੇ ਬਣਾਉਂਦੀ ਰਹਿੰਦੀ। ਕਹਿੰਦੇ ਮੇਰਾ ਮਨ ਅੱਕ ਗਿਆ ਤੇ ਵੀ ਮੈਂ ਹੁਣ ਖਹਿੜਾ ਹੀ ਛੱਡ ਦਿੱਤਾ। ਤੇ ਇਹ ਗੱਲ ਸੱਚ ਵੀ ਆ ਭੈਣੇ, ਕਿਉਂਕਿ ਇਹ ਮੇਰੇ ਨਾਲ ਵੀ ਇਹ ਚੀਜ਼ ਹੋਈ ਆ ਹਨਾ। ਤੇ ਮੈਥੋਂ ਵੀ ਮਤਲਬ ਜਿਹੜੀ ਗੱਲ ਹਨਾ ਸੱਚ ਹੁੰਦੀ ਆ ਮੈਂ ਮੂੰਹ ਤੇ ਕਹਿ ਦਿੰਦੀ ਆ, ਮੈਥੋਂ ਵੀ ਮਿੱਠੇ ਪੋਚੇ ਨਹੀਂ ਵੱਜਦੇ। ਜੇ ਮੈਂ ਕਿਸੇ ਨਾਲ ਦੁੱਖ ਦੇ ਟਾਈਮ 'ਚ ਖੜੀ ਆ, ਜੇ ਮੈਂ ਦਿਲ ਤੋਂ ਕਿਸੇ ਨੂੰ ਦੁੱਖ ਮਹਿਸੂਸ ਕਰਦੀ ਆ ਤੇ ਮੇਰੇ ਮੂੰਹ ਤੇ ਵੀ ਉਹ ਚੀਜ਼ ਮੈਂ ਰੱਖਦੀ ਆ ਹਨਾ। ਮੈਥੋਂ ਇਹ ਨਹੀਂ ਹੁੰਦਾ ਵੀ ਦਿਲ ਦੇ ਵਿੱਚ ਕੁਝ ਹੋਰ ਆ ਤੇ ਮੂੰਹ ਤੇ ਕੁਝ ਹੋਰ ਆ। ਜਦੋਂ ਮੈਨੂੰ ਲੱਗਦਾ ਵੀ ਉਸ ਇਨਸਾਨ ਨੇ ਆਹ ਗਲਤ ਵੀ ਕੀਤਾ ਤਾਂ ਫਿਰ ਮੈਂ ਉਹਨੂੰ ਉਸ ਟਾਈਮ ਗਲਤ ਵੀ ਕਹਿੰਦੀ ਆ ਵੀ ਆਹ ਤੁਸੀਂ ਗਲਤ ਕੀਤਾ, ਮੈਨੂੰ ਇਹ ਚੰਗਾ ਨਹੀਂ ਲੱਗਿਆ। ਪਰ ਹਾਂ ਅੱਜ ਦੇ ਟਾਈਮ ਦੇ ਵਿੱਚ ਨਾ ਜਿਹੜੇ ਲੋਕ ਆ ਉਹ ਥੋੜਾ ਜਿਹਾ ਜ਼ਮਾਨਾ ਹੀ ਇਦਾਂ ਦਾ ਕਿ ਕਹਿੰਦੇ ਹੁੰਦਾ ਨਾ ਲੁੱਚਾ ਸਭ ਤੋਂ ਉੱਚਾ, ਇਹ ਕਹਾਵਤ ਆ ਹਨਾ। ਜਿਹੜਾ ਬੰਦਾ ਜਿੰਨਾ ਜ਼ਿਆਦਾ ਗਿਆ ਗੁਜ਼ਰਿਆ ਹੋਊਗਾ ਉਹਦੇ ਓਨੇ ਹਮਾਇਤੀ ਜ਼ਿਆਦਾ ਹੋਣਗੇ ਤੇ ਅੱਜ ਦੇ ਟਾਈਮ ਦੇ ਵਿੱਚ ਸੱਚ ਜਿਹੜਾ ਉਹ ਕਿਸੇ ਨੂੰ ਚੰਗਾ ਨਹੀਂ ਲੱਗਦਾ ਹਨਾ। ਤੇ ਨਾਲ ਹੀ ਫਿਰ ਉਸੇ ਕਮੈਂਟ ਦੇ ਥੱਲੇ ਨਾ ਹੋਰ ਆਪਣੀਆਂ ਭੈਣਾਂ ਵੱਲੋਂ ਕਮੈਂਟ ਆਇਆ ਵੀ ਹਾਂ ਭੈਣੇ ਮੇਰੇ ਨਾਲ ਵੀ ਇਦਾਂ ਹੋਇਆ, ਦੂਜੀ ਨੇ ਵੀ ਕਰਿਆ ਕਿ ਮੇਰੇ ਨਾਲ ਵੀ ਇਦਾਂ ਹੋਇਆ।
ਤੀਸਰੀ ਭੈਣ ਨੇ ਵੀ ਇਦਾਂ ਹੀ ਕਿਹਾ, ਕਹਿੰਦੇ ਕਿ ਦੀਦੀ ਪਤਾ ਵੀ ਉਦੋਂ ਹੀ ਲੱਗਦਾ ਜਦੋਂ ਚੰਗਾ ਬੰਦਾ ਛੱਡ ਦਿੰਦਾ। ਪਹਿਲਾਂ ਤਾਂ ਰਿਸ਼ਤੇਦਾਰ ਬੁਰੇ ਬੰਦੇ ਦੇ ਪਰਦੇ ਪਾਉਂਦੇ ਰਹਿੰਦੇ ਨੇ ਵੀ ਇਹ ਬਹੁਤ ਚੰਗਾ, ਇਹ ਬਹੁਤ ਚੰਗਾ। ਹਾਂਜੀ, ਇਹ ਸੱਚ ਹੈ, ਕਹਿੰਦੇ ਹੁੰਦੇ ਆ, ਪਰ ਜਿਹੜਾ ਚੰਗੇਪਣ ਦਾ ਨਕਾਬ ਹੁੰਦਾ ਨਾ, ਉਹ ਵੀ ਬੰਦਾ ਥੋੜੀ ਟਾਈਮ ਹੀ ਪਾ ਸਕਦਾ। ਸੋ ਟੈਨਸ਼ਨ ਨਾ ਲਿਆ ਕਰੋ ਭੈਣੇ, ਮੈਂ ਇਹ ਚੀਜ਼ਾਂ ਸਾਰੀਆਂ ਹਨਾ ਆਪਦੇ ਤਨ ਤੇ ਹੰਢਾਈਆਂ ਨੇ। ਇਹ ਸੱਚ ਹੈ ਵੀ ਆਪਾਂ ਚਾਹੇ ਜਿੰਨੇ ਮਰਜ਼ੀ ਚੰਗੇ ਬਣ ਲਈਏ, ਪਰ ਆਪਾਂ ਨੂੰ ਓਨਾ ਮਾੜਾ ਬਣਾਇਆ ਜਾਂਦਾ ਹੈ ਤੇ ਜਿਹੜਾ ਮਾੜਾ ਹੁੰਦਾ ਉਹਨੂੰ ਓਨਾ ਹੀ ਚੰਗਾ ਬਣਾਉਣ ਤੇ ਜ਼ੋਰ ਦਿੱਤਾ ਜਾਂਦਾ। ਮੇਰੀ ਇਹ ਚੀਜ਼ਾਂ ਆਪਦੇ ਅੱਖੀਂ ਸਾਹਮਣੇ ਹੋਈਆਂ ਵੀ ਆ, ਮੈਂ ਦੇਖੀਆਂ ਨੇ ਤੇ ਮੇਰੇ ਖੁਦ ਨਾਲ ਵੀ ਇਹ ਚੀਜ਼ਾਂ ਹੋਈਆਂ ਕਈ ਵਾਰ। ਸੋ ਟੈਨਸ਼ਨ ਨਾ ਲਿਆ ਕਰੋ, ਜਿਹਦੇ ਨਾਲ ਪਰਮਾਤਮਾ ਖੜਾ ਨਾ, ਉਹਨੂੰ ਕਿਸੇ ਦੀ ਲੋੜ ਨਹੀਂ, ਤੇ ਚਾਹੇ ਸਾਰੀ ਦੁਨੀਆ ਇੱਕ ਪਾਸੇ ਹੋ ਜੇ, ਜੇ ਰੱਬ ਆਪਣੇ ਨਾਲ ਖੜਾ ਤਾਂ ਕਹਿੰਦੇ ਆਪਾਂ ਨੂੰ ਕਿਸੇ ਚੀਜ਼ ਦੀ ਤੋੜ ਨਹੀਂ ਤੇ ਕਿਸੇ ਚੀਜ਼ ਦਾ ਡਰ ਨਹੀਂ। ਠੀਕ ਹੈ ਨਾ? ਇੱਕ ਉਹ ਸ਼ਬਦ ਵੀ ਹੈ ਨਾ ਕਿ ਮੁਖ ਦੁਨੀਆ ਮੋੜ ਲਵੇ, ਦਾਤਿਆ ਤੂੰ ਮੁਖੜਾ ਨਾ ਮੋੜੀ। ਬਸ ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ, ਵਾਹਿਗੁਰੂ ਤੂੰ ਸਾਡਾ ਸਾਥ ਨਾ ਛੱਡੀ, ਬਾਕੀ ਚਾਹੇ ਸਾਰੀ ਦੁਨੀਆ ਨਾ ਸਾਥ ਦੇਵੇ। ਸਹਿਜ ਪਾਠ ਦੇ ਵਿੱਚ ਵੀ ਆਉਂਦਾ ਜੀ ਵੀ ਦੁੱਖ ਦੇ ਟਾਈਮ ਦੇ ਵਿੱਚ ਤੁਹਾਡੇ ਨਾਲ ਕੋਈ ਨਹੀਂ ਖੜੂਗਾ, ਸੁੱਖ ਦੇ ਟਾਈਮ ਵਿੱਚ ਬਹੁਤ ਸੁੱਖ ਦੇ ਸਾਥੀ ਬਣ ਜਾਣਗੇ। ਸੋ ਚਿੰਤਾ ਨਾ ਕਰਿਆ ਕਰੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।